ਅੱਜ ਦੀ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ ਮੰਡੀ ਅਹਿਮਦਗੜ੍ਹ ਸ਼ਹਿਰ ਦਾ ਤੇ 26 ਜਨਵਰੀ 2025 ਦਾ ਤੁਹਾਨੂੰ ਦਿਖਾਉਣ ਲੱਗੇ ਆ ਮੰਡੀ ਅਹਿਮਦਗੜ੍ਹ ਦੀ ਸੇਲ। ਤੇ ਟਾਈਮ ਦੀ ਗੱਲ ਕੀਤੀ ਹੈ ਤਾਂ ਟਾਈਮ ਤੁਸੀਂ ਦੇਖ ਸਕਦੇ ਹੋ 12:05 ਹੋ ਗਏ ਤੇ ਪ੍ਰਿੰਸ ਫੈਸ਼ਨ ਗੈਲਰੀ ਸ਼ਾਪ, ਠੀਕ ਹੈ ਨਾ ਜੀ, ਸ਼ਾਪ ਹੈ ਤੇ ਇੱਥੇ ਤੁਹਾਨੂੰ ਕੱਪੜੇ ਹੀ ਕੱਪੜੇ ਦੇਖਣ ਨੂੰ ਮਿਲ ਜਾਣਗੇ। ਇਹੋ ਜਿਹੇ ਕੱਪੜੇ ਹਨ, ਇਹਨਾਂ ਦੇ ਕੀ ਰੇਟ ਨੇ, ਕੀ ਪ੍ਰਾਈਸ ਨੇ, ਤੁਹਾਨੂੰ ਸਾਰਾ ਵੀਡੀਓ ਦੱਸਾਂਗੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਰੇਲਵੇ ਰੋਡ ਦੇ ਸਾਹਮਣੇ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਨਾ ਇਹਨਾਂ ਦਾ ਕੀ ਪ੍ਰਾਈਸ ਹੈ, ਕੀ ਪ੍ਰਾਈਸ ਹੈ, ਬਾਈ ਨੂੰ ਪੁੱਛਦੇ ਆ।
ਹੈਗੇ ਜੀ 1100 ਰੁਪਏ ਦੀ ਡਬਲ ਬੈੱਡ ਦੀ ਚਾਦਰ ਨਾਲ ਗਰਮ ਦੋ ਸਰਾਣੇ, ਗਰਮ ਚਾਦਰ 200 ਰੁਪਏ ਦੀ।
ਸਕਦੇ ਹੋ ਇੱਥੇ ਤੁਹਾਨੂੰ ਮਿਲ ਜਾਣਗੇ, ਠੀਕ ਆ। ਇਹਨਾਂ ਦੁਕਾਨਦਾਰ ਨੇ ਤੇ ਇਹਨਾਂ ਨੇ ਲਾਇਆ ਹੋਇਆ ਸੇਲ, ਠੀਕ ਆ।
ਯਾਨੀ ਕਿ ਜਿਵੇਂ ਟੀ-ਸ਼ਰਟ ਆ, ਟੀ-ਸ਼ਰਟ ਓਨਲੀ ਆ ਵੀਰੇ, ਫੁੱਲ ਸਲੀਵ ਦੀ ਟੀ-ਸ਼ਰਟ ਆ। ਇਸ ਵਿੱਚ ਵੀ ਹੁਣ ਵੀ ਪੈ ਜੂਗੀ ਤੇ ਗਰਮੀ ਵਿੱਚ ਵੀ ਵੀਰੇ ਹੋ ਜੂਗੀ। ਓਨਲੀ 300 ਰੁਪਏ ਦਾ ਪੀਸ ਆ ਵੀਰੇ। ਹਾਂਜੀ, 300 ਰੁਪਏ ਪੀਸ ਰੁਪਏ। ਮਾਰਕੀਟ ਵਿੱਚ ਆਹ ਵਿਕਣ ਵਾਲੀ ਚੀਜ਼ ਤੁਸੀਂ ਚੈੱਕ ਕਰੋ, ਬਹੁਤ ਹੀ ਗਰਮ ਪੀਸ, ਫਲੈਟ ਰੇਟ ਇੱਕੋ ਹੀ ਕੀਤਾ ਵਾ, ਸਿਰਫ 500 ਰੁਪਏ, 500 ਰੁਪਏ ਵੀਰੇ।
ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ 26 ਜਨਵਰੀ ਦਾ ਸੇਲ। 26 ਜਨਵਰੀ ਦਾ ਸੇਲ ਇੰਨਾ ਕੁ ਮਸ਼ਹੂਰ ਹੈ ਕਿ ਸਾਲ ਦੇ ਵਿੱਚ ਇਹ ਇੱਕੋ ਵਾਰੀ ਸੇਲ ਲੱਗਦਾ ਹੈ ਤੇ ਇਹ ਸੇਲ ਇੰਨਾ ਮਸ਼ਹੂਰ ਹੈ ਕਿ ਸੜਕਾਂ ਜਾਮ ਹੋ ਜਾਂਦੀਆਂ ਨੇ। ਤੇ ਕੀ ਰੇਟ ਤੇ ਕੀ ਕੁਝ ਮਿਲਦਾ ਹੈ ਤੁਸੀਂ ਸਾਰੇ ਇਸ ਵੀਡੀਓ ਦੇਖ ਸਕੋ ਤੇ ਪੂਰੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਤੇ ਵੀਡੀਓ ਦੇ ਅਖੀਰ ਤੱਕ ਬਨੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ 26 ਜਨਵਰੀ ਹੈਪੀ ਰਿਪਬਲਿਕ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ। ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਇੱਕ ਨਏ ਵਲੌਗ ਦੇ ਵਿੱਚ, ਅੱਜ ਦੇ ਨਏ ਵੀਡੀਓ ਦੇ ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜੀ ਦੇਖੋ, ਵਧੀਆ ਹੀ ਹੋਣਾ ਚਾਹੀਦਾ ਜ਼ਿੰਦਗੀ 4 ਦਿਨਾਂ ਦਾ, ਕੋਈ ਪਤਾ ਨਹੀਂ ਜ਼ਿੰਦਗੀ ਤੋਂ ਕਦੋਂ ਉਡਾਰੀ ਮਾਰ ਜਾਣਾ। ਤੇ ਇਸ ਟਾਈਮ ਆਪਾਂ ਖੜੇ ਆ ਆਪਣੇ ਹੋਮ ਟਾਊਨ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਸਭ ਤੋਂ ਮਸ਼ਹੂਰ ਸੇਲ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ, ਜੋ ਕਿ ਸਾਲ ਦੇ ਵਿੱਚ ਇੱਕ ਵਾਰੀ ਲੱਗਦਾ ਹੈ, ਜੋ ਕਿ 26 ਜਨਵਰੀ ਮਸ਼ਹੂਰ ਸੇਲ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਤੇ 26 ਜਨਵਰੀ ਨੂੰ ਹੀ ਇਹ ਸੇਲ ਲੱਗਦਾ ਹੈ। ਇਸ ਤੋਂ ਪਹਿਲਾਂ ਜਿਹੜੀ ਤਿਆਰੀਆਂ ਨੇ ਉਹ ਜੋਰੋ ਸ਼ੋਰੋ ਦੇ ਨਾਲ ਸ਼ੁਰੂ ਹੋ ਜਾਂਦੀਆਂ ਨੇ, ਠੀਕ ਹੈ ਜੀ, 2-4 ਦਿਨ ਪਹਿਲਾਂ। ਤੇ ਜਿਹੜਾ ਇਹ ਸੇਲ ਹੈ ਇੰਨਾ ਮਸ਼ਹੂਰ ਸੇਲ ਹੈ ਕਿ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ ਮੰਡੀ ਅਹਿਮਦਗੜ੍ਹ ਪਹੁੰਚਦੇ ਨੇ ਤੇ ਸੇਲ ਕਰਦੇ ਨੇ ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਉਹ ਵੀ ਪਹੁੰਚਦੇ ਨੇ ਤੇ ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਤੇ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਮੰਡੀ ਅਹਿਮਦਗੜ੍ਹ ਸ਼ਹਿਰ ਦਾ ਸਭ ਤੋਂ ਮਸ਼ਹੂਰ ਸੇਲ 26 ਜਨਵਰੀ ਦਾ ਸੇਲ, ਜੋ ਕਿ ਸਾਲ ਦੇ ਵਿੱਚ ਇੱਕ ਵਾਰੀ ਲੱਗਦਾ ਹੈ, 26 ਤਰੀਕ ਤੇ 27 ਤਰੀਕ। ਤੇ ਇਸ ਤੋਂ ਪਹਿਲਾਂ ਜਿਹੜੀ ਤਿਆਰੀਆਂ ਨੇ ਇਹ ਸ਼ੁਰੂ ਹੋ ਜਾਂਦੀਆਂ ਨੇ। ਤੇ ਤੁਹਾਨੂੰ ਇਸ ਵੀਡੀਓ ਦਿਖਾਵਾਂਗੇ ਕੀ ਰੇਟ ਤੇ ਕੀ ਕੁਝ ਮਿਲਦਾ ਹੈ, ਕਿੰਨੀਆਂ ਰੌਣਕਾਂ ਨੇ, ਕਿੰਨਾ ਇਕੱਠ ਹੈ। ਦੇਖਿਆ ਜਾਵੇ ਤਾਂ ਤੁਹਾਨੂੰ ਦੱਸਦਾ ਕਿ ਇਹ ਇੰਨਾ ਮਸ਼ਹੂਰ ਸੇਲ ਹੈ ਕਿ ਸੜਕਾਂ ਪੂਰੀਆਂ ਜਾਮ ਹੋ ਜਾਂਦੀਆਂ ਨੇ ਤੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਲਾਉਣੀ ਪੈ ਜਾਂਦੀ ਹੈ। ਠੀਕ ਹੈ ਜੀ, ਤੇ ਵੀਡੀਓ ਦੇ ਅਖੀਰ ਤੱਕ ਬਨੇ ਰਹੋ। ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ। ਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਿਨ ਐਤਵਾਰ ਦਾ ਦਿਨ ਹੈ, 26 ਜਨਵਰੀ 2025। 26 ਜਨਵਰੀ ਦਾ ਸੇਲ ਦੇਖੋ ਮੰਡੀ ਅਹਿਮਦਗੜ੍ਹ ਸ਼ਹਿਰ ਦਾ। ਸੋ ਚੱਲਦੇ ਆਂ। ਤੇ ਆਹ ਲਾਤਾ ਚਾਬੀ ਤੇ ਆਹ ਦਬਤਾ ਸੈਲਫ ਤੇ ਤੁਹਾਨੂੰ ਦਿਖਾਉਂਦੇ ਆ ਬਾਜ਼ਾਰ ਦੀਆਂ ਰੌਣਕਾਂ। ਰੇਲਵੇ ਰੋਡ ਦੇ ਸਾਹਮਣੇ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਨਾ ਇਹਨਾਂ ਦਾ ਕੀ ਪ੍ਰਾਈਜ਼ ਹੈ, ਕੀ ਪ੍ਰਾਈਜ਼ ਹੈ, ਬਾਈ ਨੂੰ ਪੁੱਛਦੇ ਆ।
ਰਜਾਈ ਹੈਗੀ ਜੀ 1100 ਰੁਪਏ ਦੀ ਡਬਲ ਬੈੱਡ ਦੀ, 1100 ਰੁਪਏ ਡਬਲ ਬੈੱਡ ਦੀ, ਡਬਲ ਬੈੱਡ ਦੀ ਚਾਦਰ ਨਾਲ ਗਰਮ ਦੋ ਸਰਾਣੇ, ਗਰਮ ਚਾਦਰ 200 ਰੁਪਏ ਦੀ।
200 ਰੁਪਏ ਦੀ।
ਹੁੱਡੀ ਸਿਰਫ 200 ਰੁਪਏ ਦੀ, ਵਧੀਆ ਕੁਆਲਿਟੀ ਦੀ।
ਠੀਕ ਹੈ ਜੀ, ਠੀਕ ਆ।
ਠੀਕ ਹੈ ਨਾ, ਇਹ ਸੂਟਾਂ ਦੀ ਵੀ ਵਿੱਚ ਹੀ ਸੇਲ ਲਗਾਈ ਹੋਈ ਆ, ਸਿਰਫ 300 ਰੁਪਏ ਦਾ ਮੋਟਾ ਸੂਟ, ਨਾਲ ਸ਼ਾਲ ਮਿਲਦਾ ਵਾ ਇਹਦੇ ਨਾਲ, ਸ਼ਾਲ ਨਾਲ ਮਿਲੂਗਾ ਜੀ ਇਹਦੇ ਨਾਲ।
ਸੂਟ ਹੈ ਇਹ?
ਸੂਟ ਦੇ ਨਾਲ ਸ਼ਾਲ, ਸ਼ਾਲ ਦੇ ਨਾਲ ਸੂਟ ਵੀ ਹੈ ਜੀ, ਨਾਲ ਆ ਬੈੱਡ ਸ਼ੀਟ ਹੈ ਜੀ।
ਸ਼ਾਲ ਵੀ ਮਿਲੇਗਾ। ਠੀਕ ਹੈ ਜੀ, ਠੀਕ ਹੈ।
ਗਰਮੀਆਂ ਵਾਸਤੇ ਕਾਟਨ ਦੀ ਵਿਦ ਪਿੱਲੋ, ਸਿਰਫ 200 ਰੁਪਏ ਦੀ, 200 ਰੁਪਏ ਦੀ।
ਠੀਕ ਹੈ ਜੀ। 200 ਰੁਪਏ ਦੀ ਹੈ।
ਹਾਂਜੀ,
ਠੀਕ ਹੈ ਜੀ, ਠੀਕ ਆ। ਤੇ ਹਰ ਸਾਲ ਹੀ ਸੇਲ ਲਾਉਂਦੇ ਹੋ ਤੁਸੀਂ?
ਹਰ ਸਾਲ ਸੇਲ ਲੱਗਦੀ ਹੈ ਜੀ ਸਾਡੀ ਇੱਥੇ। ਬਸ ਮਸ਼ਹੂਰੀ ਦੁਕਾਨ ਦੀ ਕਰਕੇ, ਇਸ ਕਰਕੇ ਸੇਲ ਲਗਾਉਂਦੇ ਆ।
ਠੀਕ ਹੈ ਜੀ, ਠੀਕ। ਆਹ ਦੁਕਾਨ ਆ ਜੀ, ਠੀਕ ਆ।
ਫਰੈਸ਼ ਮਾਲ ਹੁੰਦੇ ਨੇ ਸਾਡੇ,
ਫਰੈਸ਼ ਮਾਲ ਹੁੰਦੇ, ਕੁਆਲਿਟੀ ਇੱਕ ਨੰਬਰ ਹੈ।
ਕੁਆਲਿਟੀ ਇੱਕ ਨੰਬਰ, ਉਹ ਗਰੰਟਡ ਕੁਆਲਿਟੀ ਹੋਏ।
ਠੀਕ ਹੈ ਜੀ, ਠੀਕ ਹੈ। ਤੇ ਇੱਥੇ ਤੁਹਾਨੂੰ ਕੱਪੜੇ ਮਿਲ ਜਾਣਗੇ ਨਾ, ਕੋਟੀਆਂ ਮਿਲ ਜਾਣਗੀਆਂ ਨਾ, ਜੈਕਟਾਂ ਮਿਲ ਜਾਣਗੀਆਂ ਤੁਹਾਨੂੰ, ਦੇਖ ਸਕਦੇ ਹੋ। ਕਿੱਥੇ ਮਿਲਣਗੇ ਆਹ ਦੇਖ ਸਕਦੇ ਹੋ, ਇੱਥੇ ਤੁਹਾਨੂੰ ਮਿਲ ਜਾਣਗੇ, ਠੀਕ ਆ। ਇਹਨਾਂ ਦੁਕਾਨਦਾਰ ਨੇ ਤੇ ਇਹਨਾਂ ਨੇ ਲਾਇਆ ਹੋਇਆ ਸੇਲ।
ਯਾਨੀ ਕਿ ਜਿਵੇਂ ਟੀ-ਸ਼ਰਟ ਆ, ਟੀ-ਸ਼ਰਟ ਓਨਲੀ ਆ ਵੀਰੇ, ਫੁੱਲ ਸਲੀਵ ਦੀ ਟੀ-ਸ਼ਰਟ ਆ। ਇਸ ਵਿੱਚ ਵੀ ਹੁਣ ਵੀ ਪੈ ਜੂਗੀ ਤੇ ਗਰਮੀ ਵਿੱਚ ਵੀ ਵੀਰੇ। ਸਿਰਫ ਓਨਲੀ 300 ਰੁਪਏ ਦਾ ਪੀਸ ਆ ਵੀਰੇ। ਹਾਂਜੀ, 300 ਰੁਪਏ ਪੀਸ, 300 ਰੁਪਏ। ਇਹਦੇ ਵਿੱਚ ਸਾਰੇ ਕਲਰ ਕੁਲਰ ਤੁਹਾਨੂੰ ਅਵੇਲੇਬਲ ਹੋ ਜਾਣਗੇ। ਕੋਟੀ ਦੇ ਤੁਸੀਂ ਦੇਖ ਸਕਦੇ ਹੋ, ਅੰਗੂਰਾ ਵੂਲ ਦੀ ਕੋਟੀ ਆ ਵੀਰੇ। ਮਾਰਕੀਟ ਵਿੱਚ ਸਮਝ ਲਓ 1200, 1250, 1300 ਰੁਪਏ ਦਾ ਪ੍ਰਾਈਸ ਆ। ਅਸੀਂ ਸਿਰਫ ਇਹਦੇ ਉੱਤੇ ਫਲੈਟ ਰੇਟ ਲਗਾਇਆ ਇੱਕੋ ਹੀ 500 ਰੁਪਏ ਓਨਲੀ, 500 ਰੁਪਏ ਵਿੱਚ ਇਹ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋ
ਚੈੱਕ ਕਰੋ।
ਇਸ ਕੋਟੀਆਂ ਦੇ ਰੇਟ ਜੇ ਜੋ ਕਿ 1150, 1200, ਹਾਫ ਜਿੱਪਰ, ਜਿਵੇਂ ਬੰਦੇ ਕਹਿੰਦੇ ਨੇ ਵੀ ਹਾਫ ਜਿੱਪਰ ਚਾਹੀਦਾ, ਕਾਲਰ ਵਾਲੇ ਬੰਦੇ ਜ਼ਿਆਦਾਤਰ ਡਿਮਾਂਡ ਕਰਦੇ ਨੇ ਉਹਨਾਂ ਚੀਜ਼ਾਂ ਲਈ, ਸਾਰਿਆਂ ਲਈ। ਇਹਨਾਂ ਦਾ ਵੀ ਸਾਰਿਆਂ ਦਾ ਰੇਟ ਸਿਰਫ 500 ਰੁਪਏ ਵੀਰੇ, ਜਿਹੜਾ ਮਰਜ਼ੀ ਪੀਸ ਲਓ 500 ਰੁਪਏ। ਮਾਰਕੀਟ ਵਿੱਚ ਆਹ ਵਿਕਣ ਵਾਲੀ ਚੀਜ਼ ਤੁਸੀਂ ਚੈੱਕ ਕਰੋ, ਬਹੁਤ ਹੀ ਗਰਮ ਪੀਸ, ਸਵੈਟ ਸ਼ਰਟ, ਜਿਹਦਾ ਕਿ ਅਸੀਂ ਇਹ ਵੀ ਮਾਰਕੀਟ ਵਿੱਚ 1500 ਰੁਪਏ ਦੀ ਰੇਂਜ ਵਿੱਚ ਵਿਕਦਾ ਹੈ ਜੀ, ਜਿਹਦਾ ਕਿ ਅਸੀਂ ਇਹਦਾ ਵੀ ਫਲੈਟ ਰੇਟ ਇੱਕੋ ਹੀ ਕੀਤਾ ਵਾ, ਸਿਰਫ 500 ਰੁਪਏ, 500 ਰੁਪਏ ਵੀਰੇ।
ਹਾਂਜੀ ਹਾਂਜੀ ਮਹਾਰਾਜ, ਚੱਕ ਲਓ ਜੀ, ਸਾਰੇ ਚੱਕ ਲਓ ਜੀ, ਅਸੀਂ ਸੇਵਾ ਹੀ ਕਰਨੀ ਆ ਵੀਰੇ। ਆ ਹੁੱਡੀਆਂ, ਹੁੱਡੀਆਂ ਵਿੱਚ ਦੇਖੋ ਤੁਸੀਂ ਬੰਦਾ ਕੁਆਲਿਟੀ ਇੱਕ ਨੰਬਰ ਹੋਏਗੀ, ਕੋਈ ਕਲਰ ਫੇਟ ਨਹੀਂ, ਕੋਈ ਲੂੰ ਨਹੀਂ, ਕੋਈ ਬੁਰ ਨਹੀਂ।
ਤੇ ਕੁਆਲਿਟੀ ਵੀ ਹੋਏਗਾ,
ਜਿਵੇਂ ਕਹਿ ਦਿੰਦਾ ਬੰਦਾ ਕਿ ਮੈਂ ਸੇਲ ਤੋਂ ਲਿਆ, ਖਰਾਬ ਹੋ ਗਈ ਚੀਜ਼, ਉਹ ਕੰਮ ਨਹੀਂ।
ਇਹ ਤੁਹਾਡੀ ਸ਼ਾਪ ਦੀ ਆਪਣੀ ਸਮਾਨ ਹੈ।
ਇਹ ਸਾਡੀ ਆਪਣੀ ਸ਼ਾਪ ਦੀ, ਸਾਡਾ ਆਪਣਾ ਹੀ ਜਿੰਨਾ ਵੀ ਪਿਆ ਸਾਡਾ ਸਾਰਾ ਆਪਣਾ ਹੀ ਸਟਾਕ ਆ ਵੀਰੇ। ਕੋਈ ਐ ਨਹੀਂ ਹੈਗਾ ਵੀ ਅਸੀਂ ਕੋਈ ਬਾਹਰੋਂ ਲੈ ਕੇ ਅਸੀਂ ਚੀਜ਼ ਵੇਚਦੇ ਹਾਂ। ਤੁਸੀਂ ਪਿੱਛੇ ਸਾਡੇ ਸਾਰਾ ਸਟਾਕ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਫਰੈਸ਼ ਆ ਬਿਲਕੁਲ, ਜੋ ਕਿ ਹਜੇ ਤੱਕ ਲਿਫਾਫਿਆਂ ਵਿੱਚ ਹੀ ਪਿਆ ਵਾ। ਤੁਸੀਂ ਆਹ ਚੀਜ਼ਾਂ ਚੈੱਕ ਕਰੋ, ਮਾਰਕੀਟ ਵਿੱਚ 22-2200 ਰੁਪਏ, 23-2300 ਰੁਪਏ ਜੈਕਟ ਦਾ ਰੇਟ ਹੋਊਗਾ। ਤੁਸੀਂ ਸੇਮ ਆਰਟੀਕਲ ਵੀ ਦੇਖ ਸਕਦੇ ਹੋ, ਪਰਾਡਾ ਦਾ ਆਰਟੀਕਲ ਆ, ਇਹਦਾ ਵੀ ਇੱਕੋ ਹੀ ਰੇਟ ਲਗਾਇਆ। ਤੁਸੀਂ ਸਾਡਾ ਬੈਨਰ ਚੈੱਕ ਕਰ ਸਕਦੇ ਹੋ, 1500 ਰੁਪਏ ਮਾਰਕੀਟ ਦੇ ਵਿੱਚ ਪ੍ਰਾਈਸ ਇਹਦਾ, ਜਿਹਦਾ ਕਿ ਅਸੀਂ ਸਿਰਫ 650 ਰੁਪਏ ਰੇਟ ਕੱਢਿਆ ਵਾ।
650 ਰੁਪਏ ਦਾ।
650 ਰੁਪਏ ਵੀਰੇ, ਲੁੱਟ ਲਓ ਮੇਲਾ, ਲੁੱਟ ਲਓ, ਆ ਜਾਓ ਵੀਰੇ ਸਾਰੇ ਜਾਣੇ, ਲੁੱਟ ਲਓ ਮੇਲਾ। ਸੇਵਾ ਹੀ ਕਰਨੀ ਆ ਵੀਰੇ। ਹਰ ਸਾਲ ਜਿਵੇਂ ਸੇਲ ਲੱਗਦੀ ਹੈ, ਹਰ ਸਾਲ ਸੇਲ ਦੇ ਕਰਕੇ ਅਸੀਂ ਸਿਰਫ ਇੱਕੋ ਹੀ ਰੇਟ ਕੱਢਦੇ ਹਾਂ ਤਾਂ ਕਿ ਹਰ ਕਸਟਮਰ ਅਫੋਰਡ ਕਰ ਸਕੇ ਚੀਜ਼ ਨੂੰ, ਇਸ ਕਰਕੇ। ਤੇ ਹੋਰ ਚੀਜ਼ਾਂ ਜਿਵੇਂ ਆਪਣੇ ਕੋਟ ਪੈਂਟ, ਬਾਸਕਟ, ਬਲੇਜ਼ਰ, ਸਭ ਤੇ ਅਸੀਂ ਫਲੈਟ ਇੱਕੋ ਹੀ ਰੇਟ ਲਗਾਇਆ ਹੋਇਆ ਵਾ, ਜਿਵੇਂ ਕਿ ਉੱਤੇ ਵੀ ਡਿਸਕਾਊਂਟ ਕੀਤਾ ਹੋਇਆ ਵਾ, 50% ਡਿਸਕਾਊਂਟ ਕੀਤਾ ਹੈ।
ਤੇ ਹਰ ਸਾਲ ਤੁਸੀਂ ਸੇਲ ਲਾਉਂਦੇ ਹੋ?
ਹਰ ਸਾਲ ਸੇਲ ਲਾਉਂਦੇ ਆ ਵੀਰੇ, 26 ਜਨਵਰੀ ਨੂੰ ਸੇਲ, ਮਸ਼ਹੂਰ sale Mandi Ahmedgarh, Prince Fashion Gallery, railway road, near Canara Bank.
26 ਜਨਵਰੀ ਨੂੰ ਸੇਲ ਲੱਗਦਾ, ਮਸ਼ਹੂਰ ਸੇਲ ਮੰਡੀ ਅਹਿਮਦਗੜ੍ਹ ਦੀ ਸੇਲ।
Branded pant, branded pant, branded shirt, pant, coat, ਸਭ ਕੁਝ ਆਪਣੇ ਕੋਲ ਬ੍ਰਾਂਡਡ ਹੀ ਹੋਊਗਾ ਵੀਰੇ। ਜਿੰਨਾ ਵੀ ਆਰਟੀਕਲ ਆਪਣੇ ਕੋਲ ਪਿਆ ਉਹ ਸਾਰਾ ਬ੍ਰਾਂਡਡ ਦੇ ਵਿੱਚ ਆਊਗਾ। ਕਿਸੇ ਦੇ ਪੈਸੇ ਆਪਾਂ ਵੇਸਟ ਨਹੀਂ ਹੋਣ ਦੇਵਾਂਗੇ। ਚੀਜ਼ ਜਿਹੜੀ ਵੀ ਜਿੰਨੀ ਵੀ ਜਿਹੜੇ ਜਦੋਂ ਬੰਦਾ ਲੈ ਕੇ ਜਾਏਗਾ ਨਾ ਵੀਰੇ, ਸਾਡੇ ਕੋਲ ਹੁਣ ਕਸਟਮਰ ਇਦਾਂ ਵੀ ਆਉਂਦੇ ਨੇ ਜੋ ਪਿਛਲੇ 26 ਜਨਵਰੀ ਨੂੰ ਸਾਡੇ ਕੋਲੋਂ ਮਾਲ ਲੈ ਕੇ ਗਏ, ਉਹ ਕਹਿੰਦੇ ਹੁਣ ਵੀ ਅਸੀਂ ਥੋਤੋਂ ਹੀ ਲੈਣਾ ਵਾ।
ਤੇ ਵਧੀਆ ਚੀਜ਼, ਵਧੀਆ ਕੁਆਲਿਟੀ।
ਉਹ ਇਸ ਕਰਕੇ ਕਿਉਂਕਿ ਉਹਨਾਂ ਦੀ ਚੀਜ਼ ਵਧੀਆ ਨਿਕਲੀ ਆ, ਕੋਈ ਰੰਗ ਨਹੀਂ ਫੇਟ, ਕੋਈ ਕਲਰ ਫੇਟ ਨਹੀਂ ਹੋਇਆ, ਇਸ ਕਰਕੇ ਸਾਡਾ ਵਿਸ਼ਵਾਸ ਬਣਾਇਆ ਹੋਇਆ ਵਾ।
ਸੋ ਫਾਈਨਲੀ ਜੀ ਰੇਲਵੇ ਰੋਡ ਤੇ ਤੁਹਾਨੂੰ ਇਹ ਸ਼ਾਪ ਦਿਖ ਜਾਏਗਾ, ਠੀਕ ਆ। ਤੇ ਇਹਨਾਂ ਦੀ ਆਪਣੀ ਸ਼ਾਪ ਹੈ, ਠੀਕ ਆ। ਜੇ ਤੁਸੀਂ ਪੈਸੇ ਲਾਓਗੇ ਤਾਂ ਤੁਹਾਡਾ ਪੈਸਾ ਵੇਸਟ ਨਹੀਂ ਜਾਏਗਾ। ਜੇ ਤੁਸੀਂ 600 650 ਰੁਪਏ ਖਰਚਦੇ ਹੋ ਨਾ, ਤਾਂ ਕੁਆਲਿਟੀ ਇੱਕ ਨੰਬਰ ਦੀ ਕੁਆਲਿਟੀ ਮਿਲੇਗਾ ਇਸ ਸ਼ਾਪ ਤੇ। ਤੇ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਮੰਡੀ ਅਹਿਮਦਗੜ੍ਹ ਦਾ ਸੇਲ, 26 ਜਨਵਰੀ ਦਾ ਸੇਲ, ਰੇਲਵੇ ਸਟੇਸ਼ਨ ਨੂੰ, ਤੇ ਉੱਥੇ ਵੀ ਸੇਲ ਲੱਗਦਾ ਹੈ ਤੇ ਤੁਹਾਨੂੰ ਸਾਰਾ ਉਹ ਸੇਲ ਦਿਖਾਵਾਂਗੇ। ਤੇ ਬਾਕੀ ਆ ਬਾਈ ਕੋਲ ਆਏ ਸੀਗੇ ਨਾ, ਬਾਈ ਕੋਲ ਵਧੀਆ ਲੱਗਿਆ, ਠੀਕ ਹੈ ਵੀਰੇ, ਧੰਨਵਾਦ। ਲੋ ਜੀ, ਚੱਲਦੇ ਹਾਂ ਅੱਗੇ ਤੇ ਦਿਖਾਉਂਦੇ ਆ ਤੁਹਾਨੂੰ ਮੰਡੀ ਅਹਿਮਦਗੜ੍ਹ ਦਾ ਸੇਲ, ਜੋ ਕਿ ਕਾਫੀ ਮਸ਼ਹੂਰ ਸੇਲ ਹੈ। ਤੇ ਇਹ ਸੇਲ ਰੇਲਵੇ ਸਟੇਸ਼ਨ ਦੇ ਸਾਹਮਣੇ ਲੱਗਦਾ ਹੈ। ਤੇ ਇਹ 100 ਰੁਪਏ ਦਾ, ਇਹ 50 ਰੁਪਏ ਦਾ, ਉਹ ਤੁਹਾਨੂੰ ਮਿਲ ਜਾਏਗਾ 20 ਜਾਂ 30 ਰੁਪਏ ਦਾ ਮਿਲ ਜਾਏਗਾ, ਠੀਕ ਹੈ ਜੀ। ਤੇ ਇਹ ਸੇਲ ਇੱਕ ਵਾਰੀ ਲੱਗਦਾ ਹੈ 26 ਜਨਵਰੀ ਤੇ 27 ਜਨਵਰੀ ਨੂੰ। ਤੇ ਹੁਣ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਮੰਡੀ ਅਹਿਮਦਗੜ੍ਹ ਸ਼ਹਿਰ ਦਾ 26 ਜਨਵਰੀ ਸੇਲ, ਜੋ ਕਿ ਬਹੁਤ ਇਕੱਠ ਹੁੰਦਾ ਹੈ। ਤੇ ਇੱਧਰ ਵੀ ਸੇਲ ਲੱਗਦਾ ਹੈ ਤੇ ਇੱਧਰ ਵੀ ਸੇਲ ਲੱਗਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾ। ਕੀ ਰੇਟ ਹੈ ਵੀਰੇ ਇਹਨਾਂ ਦਾ?
250 ਰੁਪਏ ਵੀਰੇ।
250 ਰੁਪਏ ਦਾ।
ਹਾਂਜੀ।
ਤੇ ਇਹੋ ਜਿਹਾ ਬੂਟ ਕਿੰਨੇ ਦਾ?
ਇਹ ਵੀ 250 ਰੁਪਏ ਦਾ ਸੇਮ ਜੀ।
ਇਹ ਵੀ 250 ਦਾ ਮਿਲ ਜਾਏਗਾ, ਠੀਕ ਹੈ। ਇਸ ਤੁਹਾਨੂੰ ਮਿਲ ਜਾਏਗਾ 100 ਰੁਪਏ ਦਾ ਮਿਲ ਜਾਏਗਾ, ਠੀਕ ਆ। ਇਹੋ ਜਿਹੀ ਕੁਆਲਿਟੀ ਹੈ। ਲਓ ਜੀ, ਆ ਗਏ ਸੇਲ ਦੇ ਵਿੱਚ ਤੇ ਇੱਥੇ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ। ਦੇਖੋ ਜੀ, ਤੇ ਇਹੋ ਜਿਹੀ ਮਾਰਕੀਟ, ਇਹੋ ਜਿਹੀ ਸੇਲ ਹੈ ਨਾ, ਜੋ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਸੇਲ ਜੋ ਕਿ ਹੈ 26 ਜਨਵਰੀ ਦਾ ਸੇਲ ਲੱਗਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾ, ਰੌਣਕਾਂ ਦੇਖ ਸਕਦੇ ਹੋ ਨਾ 26 ਜਨਵਰੀ ਨੂੰ ਪੂਰਾ ਇਕੱਠ ਹੁੰਦਾ ਹੈ। ਤੇ ਇਹੋ ਜਿਹਾ ਤੁਹਾਨੂੰ ਲੋਅਰ 200 ਰੁਪਏ ਦਾ ਤੁਹਾਨੂੰ ਮਿਲ ਜਾਏਗਾ ਇਹ। ਤੇ ਤੁਹਾਨੂੰ ਸਪੋਰਟਸ ਬੂਟ ਵੀ ਤੁਹਾਨੂੰ ਇਹੋ ਜਿਹੇ ਇੱਥੇ ਮਿਲ ਜਾਣਗੇ, ਠੀਕ ਆ। ਇਹੋ ਜਿਹੇ ਬੂਟ 250 ਰੁਪਏ ਦਾ ਮਿਲ ਜਾਏਗਾ ਦੇਖੋ। ਤੇ ਦੇਖੋ ਜੀ, ਜਿਹੜਾ ਇਹ ਸੇਲ ਹੈ, ਇਹ ਸੇਲ ਰੇਲਵੇ ਸਟੇਸ਼ਨ ਦੇ ਸਾਹਮਣੇ ਸੇਲ ਲੱਗਦਾ ਹੈ। ਤੇ ਸੜਕਾਂ ਤੁਸੀਂ ਦੇਖ ਸਕਦੇ ਹੋ, ਸੜਕਾਂ ਪੂਰੀਆਂ ਜਾਮ ਨੇ ਤੇ ਇਹੋ ਜਿਹੀਆਂ ਰੌਣਕਾਂ ਹੁੰਦੀਆਂ ਨੇ। ਇੱਥੇ ਤੱਕ ਤੁਹਾਨੂੰ ਭਾਂਡੇ ਵੀ ਮਿਲ ਜਾਣਗੇ ਨਾ, ਤੇ ਇਹੋ ਜਿਹੇ ਲੇਡੀਜ਼ ਦੇ ਸਮਾਨ ਵੀ, ਸੂਟ ਵੀ ਮਿਲ ਜਾਣਗੇ ਤੁਹਾਨੂੰ। ਪੂਰੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਨਜ਼ਾਰੇ ਲਓ ਨਜ਼ਾਰੇ। ਇੰਨਾ ਇਕੱਠ ਤੁਸੀਂ ਸ਼ਾਇਦ ਹੀ ਮੰਡੀ ਅਹਿਮਦਗੜ੍ਹ ਦੇ ਵਿੱਚ ਦੇਖਿਆ ਹੋਣਾ, ਠੀਕ ਹੈ ਜੀ। ਤੇ ਬੜੇ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ ਉਹ ਵੀ ਦੁਕਾਨ ਇੱਥੇ ਆਉਂਦੇ ਨੇ, ਦੁਕਾਨ ਕਰਦੇ ਆ, ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਆ, ਠੀਕ ਆ। ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਰੇਟ ਦੱਸਾਂਗੇ ਨਾ, ਤੁਹਾਨੂੰ ਮੰਡੀ ਅਹਿਮਦਗੜ੍ਹ ਸ਼ਹਿਰ ਦੀਆਂ ਰੌਣਕਾਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਕੀ ਰੇਟ ਹੈ ਇਹਨਾਂ ਦਾ? 200 ਰੁਪਏ ਦਾ ਮਿਲ ਜਾਏਗਾ, ਠੀਕ ਹੈ ਜੀ। 300 ਰੁਪਏ ਦਾ ਮਿਲ ਜਾਏਗਾ। ਦੇਖੋ ਬੈਸਟ ਕੁਆਲਿਟੀ ਦੇ ਵਿੱਚ ਨਾ, ਪੂਰਾ ਹਲਕਾ ਵਾਲਾ ਤੇ ਲਾਈਟ weight ਹੈ ਤੇ 9 ਨੰਬਰ ਦੇ ਵਿੱਚ ਮਿਲ ਜਾਏਗਾ ਤੁਹਾਨੂੰ 300 ਰੁਪਏ ਦਾ। ਹਾਂਜੀ, ਸੋ ਤੁਹਾਨੂੰ ਇਹ ਜੋ ਪਰਫਿਊਮ ਮਿਲ ਜਾਏਗਾ ਨਾ, ਇਹੋ ਜਿਹਾ ਤੁਹਾਨੂੰ ਬਲੇਜ਼ਰ ਮਿਲ ਜਾਏਗਾ ਨਾ। ਕੀ ਰੇਟ ਹੈ ਇਹਨਾਂ ਦਾ? ਕੀ ਰੇਟ ਹੈ ਇਹਨਾਂ ਦਾ? 500 ਰੁਪਏ ਦਾ। ਇਹੋ ਜਿਹੇ ਬਲੇਜ਼ਰ ਤੁਹਾਨੂੰ ਮਿਲ ਜਾਣਗੇ 500 ਰੁਪਏ ਦਾ। 500 ਰੁਪਏ ਦਾ ਓਨਲੀ ਮਿਲ ਜਾਏਗਾ।
250, 300, 300, 250। 150, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
150, 200, 150, 200, 150, 200।
300, 700 ਵਾਲੀ 350। ਬ੍ਰਾਂਡ ਬਾ ਬ੍ਰਾਂਡ, ਲੋਕਲ ਤੋਂ ਬਚ ਕੇ ਬ੍ਰਾਂਡ ਲੈ।
ਸੋ ਇਹੋ ਜਿਹੀਆਂ ਰੌਣਕਾਂ ਨੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ, ਠੀਕ ਹੈ ਜੀ। 26 ਜਨਵਰੀ ਦੀ ਸੇਲ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜੋ ਕਿ 26 ਜਨਵਰੀ ਨੂੰ ਹੀ ਇਹ ਸੇਲ ਲੱਗਦਾ ਹੈ ਸਾਲ ਦੇ ਵਿੱਚ ਇੱਕ ਵਾਰੀ। ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਹਾਨੂੰ ਦੱਸਦਾ, 11:31 ਹੋ ਗਏ ਜੀ ਤੇ ਤੁਹਾਨੂੰ 26 ਜਨਵਰੀ ਦਾ ਵੀਡੀਓ ਦਿਖਾ ਰਹੇ ਹਾਂ, ਠੀਕ ਆ। ਸੋ ਇਕੱਠ ਚੈੱਕ ਕਰੋ ਜੀ, ਇਕੱਠ ਚੈੱਕ ਕਰੋ, ਇੰਨਾ ਰਸ਼ ਕਿ ਸੜਕਾਂ ਜਾਮ, ਬਾਜ਼ਾਰ ਹਨਾ, ਪੂਰੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਨਾ ਇੱਥੇ ਪਹੁੰਚੇ ਹੋਏ ਨੇ ਤੇ ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਹਨ।
300 ਦੇ 2, 300 ਦੇ 2।
ਲੋ ਜੀ, ਇੱਥੇ ਤੱਕ ਤੁਹਾਨੂੰ ਬੱਚਿਆਂ ਦੀ ਵਰਦੀਆਂ ਮਿਲ
50 ਰੁਪਏ ਜੀ, 50 ਰੁਪਏ।
50 ਰੁਪਏ ਦਾ, ਲੋ ਜੀ 50 ਰੁਪਏ ਦਾ ਮਿਲ ਜਾਏਗਾ। ਦੇਖੋ ਜੀ, ਇਹੋ ਜਿਹੀ ਵਰਦੀਆਂ ਨਾ ਬੱਚਿਆਂ ਦੇ। ਲੋ ਜੀ, ਤੇ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ ਨਾ ਉਹ ਵੀ ਪਹੁੰਚੇ ਹੋਏ ਨੇ, ਆਪਣੇ ਸਮਾਨ ਵੇਚ ਰਹੇ ਨੇ ਹਨਾ। ਤੇ ਇੱਥੇ ਤੁਹਾਨੂੰ ਮਿਲ ਜਾਏਗਾ ਲੋਅਰ ਮਿਲ ਜਾਏਗਾ ਨਾ, ਇਹੋ ਜਿਹੇ ਆਰਟੀਕਲ ਦੇ ਲੋਅਰ ਮਿਲ ਜਾਣਗੇ ਤੁਹਾਨੂੰ 400 ਰੁਪਏ ਦਾ, 400 ਰੁਪਏ ਦਾ ਮਿਲ ਜਾਏਗਾ ਤੁਹਾਨੂੰ ਇਹ, ਠੀਕ ਆ।
ਲੁੱਟ ਲਓ ਮੇਲਾ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ, 250, 250, 250। ਚੱਕੋ 300 ਦੀਆਂ ਦੋ, 300 ਦੀਆਂ ਦੋ।
300 ਦੀਆਂ ਦੋ, ਕਿਤੇ 300 ਦੀਆਂ ਦੋ, ਕਿਤੇ 400 ਰੁਪਏ ਦਾ ਦੋ ਹਨਾ। ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ। 26 ਜਨਵਰੀ ਦੀ ਸੇਲ ਮੰਡੀ ਅਹਿਮਦਗੜ੍ਹ, ਜੋ ਕਿ ਇਹ ਸੇਲ ਹੈ 26 ਜਨਵਰੀ ਨੂੰ ਹੀ ਲੱਗਦਾ ਹੈ, ਦੋ ਦਿਨਾਂ ਵਾਸਤੇ, 26 ਤਰੀਕ ਤੇ 27 ਤਰੀਕ ਨੂੰ ਇਹ ਸੇਲ ਲੱਗਦਾ ਹੈ ਰੇਲਵੇ ਸਟੇਸ਼ਨ ਦੇ ਸਾਹਮਣੇ, ਜੋ ਕਿ 10-12 ਸਾਲਾਂ ਤੋਂ ਇਹ ਸੇਲ ਲੱਗਦਾ ਆ ਰਿਹਾ ਹੈ। ਤੇ ਹੁਣ ਆਪਾਂ ਇਸ ਟਾਈਮ ਪਹੁੰਚ ਗਏ ਹਾਂ ਅਹਿਮਦਗੜ੍ਹ ਰੇਲਵੇ ਸਟੇਸ਼ਨ ਦੇ ਸਾਹਮਣੇ ਤੇ ਤੁਸੀਂ ਦੇਖ ਸਕਦੇ ਹੋ ਨਾ ਅਹਿਮਦਗੜ੍ਹ ਰੇਲਵੇ ਸਟੇਸ਼ਨ, ਤੇ ਅਹਿਮਦਗੜ੍ਹ ਰੇਲਵੇ ਸਟੇਸ਼ਨ ਦੇ ਸਾਹਮਣੇ ਹੀ ਇਹ ਜਿਹੜਾ ਸੇਲ ਹੈ ਇਹ ਲੱਗਦਾ ਹੈ। ਤੇ ਇਹੋ ਜਿਹੀਆਂ ਰੌਣਕਾਂ ਹੁੰਦੀਆਂ ਨੇ ਨਾ ਸੇਲ ਨੂੰ। ਤੇ ਪਹਿਲਾਂ ਆਪਾਂ ਇੱਧਰ ਸੀਗੇ, ਹੁਣ ਆਪਾਂ ਚੱਲਦੇ ਹਾਂ ਇੱਧਰਲੇ ਪਾਸੇ, ਕਵਰ ਕਰਦੇ ਹਾਂ ਨਾ ਸਾਰਾ। ਇੱਧਰ ਵੀ ਸੇਲ ਦੇਖਣ ਨੂੰ ਮਿਲ ਜਾਏਗਾ, ਇੱਧਰ ਵੀ ਸੇਲ ਦੇਖਣ ਨੂੰ ਮਿਲ ਜਾਏਗਾ, ਇੱਧਰ ਵੀ ਦੇਖਣ ਨੂੰ ਮਿਲ ਜਾਏਗਾ ਨਾ।
हाँ जी, आओ जी, ले जाओ, सब कपड़े वाले हैं, आ गया 100 रुपए में।
आ जाओ, बढ़िया मिलेगा। 100 रुपये सेल, हर माल 100 में। लेडीज के लिए, जेंट्स के लिए, बच्चों के लिए।
ਸੋ ਜੀ ਇੱਧਰ ਵੀ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ ਸਿਰਫ 100 ਰੁਪਏ ਦੇ ਵਿੱਚ।
100 ਰੁਪਏ ਦੇ ਵਿੱਚ ਤੁਹਾਨੂੰ ਸੇਲ ਦੇਖਣ ਨੂੰ ਮਿਲ ਜਾਏਗਾ ਇੱਧਰ। ਤੇ क्या रेट है भाई इसके? 100 रुपये। सारा माल 100 रुपये, जो भी लो 100 रुपये का।
जिपर है
जिपर है, 100 रुपये का ओनली।
जी।
Okay okay okay,
ये है हुड,
ਠੀਕ ਹੈ ਠੀਕ ਹੈ। ਤੁਹਾਨੂੰ ਇਹ 100 ਰੁਪਏ ਦਾ ਮਿਲ ਜਾਏਗਾ ਨਾ।
यहाँ पे है,
ਦੇਖ ਸਕਦੇ ਹੋ ਇਹੋ ਜਿਹੀ ਕੁਆਲਿਟੀ ਹੈ
यहाँ पे खोसा।
ਤੇ ਮਾਤਰ ਮਿਲ ਜਾਏਗਾ ਤੁਹਾਨੂੰ 100 ਰੁਪਏ ਦਾ।
आ जाओ, ये मालिक है, दिखा दो, ये मालिक है।
ਇਹ ਮਾਲਿਕ ਹੈ ਜੀ।
आ जाओ जी, सोनू के लिए मिलेगा, मोनू के लिए मिलेगा, 100 रुपये सेल स्टार्टिंग है जी। 26 जनवरी का ऑफर है, आ जाओ।
26 ਜਨਵਰੀ ਦਾ ਆਫਰ ਹੈ, ਸੋਨੂ ਮੋਨੂ ਕੀ ਸੇਲ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਨਾ ਇਹੋ ਜਿਹੀਆਂ ਰੌਣਕਾਂ ਨੇ। ਸੋ ਇਹੋ ਜਿਹੀਆਂ ਸੇਲ ਹੈ ਨਾ। ਬੋਲ ਬੋਲ ਬੋਲ। ਕਿੰਨੇ ਦਾ ਜੀ ਇਹ? ਕਿੰਨੇ ਦਾ?
300 ਰੁਪਏ, 300 ਰੁਪਏ
ਇਹ ਜਿਹੀ ਕੋਟੀਆਂ ਤੁਹਾਨੂੰ ਮਿਲ ਜਾਣਗੀਆਂ 300 ਰੁਪਏ ਦਾ।
300।
ਇਹ ਵੀ ਤੁਹਾਨੂੰ 300-300 ਰੁਪਏ ਦਾ ਮਿਲ ਜਾਏ। ਅਹਿਮਦਗੜ੍ਹ ਰੇਲਵੇ ਸਟੇਸ਼ਨ ਦੇ ਸਾਹਮਣੇ ਦੀ ਸੇਲ ਤੁਹਾਨੂੰ ਦਿਖਾ ਰਹੇ ਹਾਂ। ਠੀਕ ਆ, ਠੀਕ ਹੈ ਜੀ, ਓਕੇ। ਇਹੋ ਜਿਹੇ ਕਿਤੇ 500 ਕਿਤੇ 600 ਹੈ ਨਾ, ਸੇਲ ਹੀ ਸੇਲ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ ਇੱਥੇ ਤੇ ਕਾਫੀ ਮਸ਼ਹੂਰ ਹੈ। ਤੇ ਲੁਧਿਆਣਾ ਵੀ ਫੇਲ ਹੈ ਜੀ ਸੇਲ ਦੇ ਵਿੱਚ। ਮੇਨ ਬਾਜ਼ਾਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ, ਸੇਲ ਹੀ ਸੇਲ ਤੁਹਾਨੂੰ ਦੇਖਣ ਨੂੰ ਮਿਲੇਗਾ।
500 ਦੇ ਦੋ ਜੋੜੇ ਲੈ ਜਾਓ, 500 ਦੇ ਦੋ ਜੋੜੇ, ਆਜੋ ਆਜੋ ਆਜੋ, 500 ਦੇ ਦੋ ਜੋੜੇ, 500 ਦੇ ਦੋ ਜੋੜੇ ਲੈ ਜਾਓ, 500।
ਜਿਹੜੀ ਲੇਡੀਜ਼ ਲੌਂਗ ਕੋਟੀਆਂ ਨੇ ਤੁਹਾਨੂੰ ਮਿਲ ਜਾਏਗਾ। ਕਿੰਨੇ ਦਾ? 250 ਰੁਪਏ ਦਾ ਮਿਲ ਜਾਏਗਾ ਜੀ। ਲੇਡੀਜ਼ ਕੋਟੀਆਂ ਤੁਹਾਨੂੰ ਮਿਲ ਜਾਏਗਾ 250 ਰੁਪਏ ਦਾ। ਲੋ ਜੀ 50 ਰੁਪਏ।
50 ਰੁਪਏ ਸੇਲ, 50 ਰੁਪਏ ਸੇਲ, 50 ਰੁਪਏ। 100 ਦੀਆਂ ਦੋ ਪੈਂਟਾਂ, 100 ਦੀਆਂ ਦੋ, 100 ਦੀਆਂ ਦੋ, 100 ਦੀਆਂ ਦੋ।
ਲੋ ਜੀ ਦੇਖੋ ਸੇਲ ਹੀ ਸੇਲ। ਇੱਧਰ ਵੀ ਇਕੱਠ ਹੈ, ਇੱਧਰ ਵੀ ਇਕੱਠ ਹੈ ਨਾ, ਸਾਰਾ ਬਾਜ਼ਾਰ ਪੂਰਾ ਜਾਮ ਹੈ। ਸੋ ਇਹੋ ਜਿਹੀ ਮਾਰਕੀਟ ਹੈ।
ਐਲਡੀ ਬਲਬ 100 ਦੇ ਦੋ, 100 ਦੇ ਦੋ, 100 ਦੇ ਦੋ। ਬਿਜਲੀ ਬਚਾਓ, ਐਲਡੀ ਬਲਬ 100 ਦੇ ਦੋ, 100 ਦੇ ਦੋ।
ਲਓ ਜੀ ਲੱਗੇ ਸੇਲ ਮੰਡੀ ਅਹਿਮਦਗੜ੍ਹ ਦੇ ਵਿੱਚ, ਜੋ ਕਿ ਤੁਹਾਨੂੰ ਇਹੋ ਜਿਹਾ ਸੇਲ ਦੇਖਣ ਨੂੰ ਮਿਲੇਗਾ।
50 ਰੁਪਏ।
ਲਓ ਜੀ 50 ਰੁਪਏ ਦਾ ਮਿਲ ਜਾਏਗਾ, ਚੈੱਕ ਕਰੋ ਜੀ। ਐਕਸਲ ਸਾਈਜ਼ ਮਿਲ ਜਾਏਗਾ 50 ਰੁਪਏ ਦਾ, 50 ਰੁਪਏ। ਚਲੋ ਇਹੋ ਜਿਹੀ ਮਾਰਕੀਟ ਹੈ, ਠੀਕ ਆ।
ਚੈੱਕ ਕਰੋ ਜੀ, ਚੈੱਕ ਕਰੋ। ਇੱਧਰ ਵੀ ਸੇਲ ਲੱਗਿਆ ਹੈ, ਇੱਧਰ ਵੀ ਲੱਗਿਆ ਹੈ ਤੇ ਸੜਕਾਂ ਪੂਰੀਆਂ ਜਾਮ ਨੇ।
300 ਬਲੇਜ਼ਰ ਲੈ ਜਾਓ, 300 300 300। ਆਜੋ ਬਲੇਜ਼ਰ ਲੈ ਜਾਓ, 300 300 300 300।
ਇਹੋ ਜਿਹੀ ਬਲੇਜ਼ਰ ਤੁਹਾਨੂੰ ਮਿਲ ਜਾਏਗਾ 300 ਰੁਪਏ। ਲਓ ਜੀ, 300 ਰੁਪਏ ਦਾ ਮਿਲ ਜਾਏਗਾ, ਜਿਹੜਾ ਮਰਜ਼ੀ ਲਓ, ਜਾਏਗਾ 300 ਰੁਪਏ ਦਾ।
300 ਬਲੇਜ਼ਰ 300 300।
ਮਾ 300 ਰੁਪਏ ਦਾ ਓਨਲੀ ਮਿਲ ਜਾਏਗਾ ਤੁਹਾਨੂੰ, ਠੀਕ ਹੈ।
200 वाला माल, 300 वाला माल 100 रुपए में जी, बढ़िया से बढ़िया 100 रुपए। आ जाओ आ जाओ, बढ़िया से आओ जी आओ, लग गया सेल इधर जी, ओनली 100 रुपए। 200 वाला माल 100 में, 100 रुपए में ले जाओ।
ਕਿੰਨੇ ਦਾ? ਕਿੰਨੇ ਦਾ? 100 ਰੁਪਏ ਦਾ ਮਿਲ ਜਾਏਗਾ। ਦੇਖੋ, ਜਿਹੜਾ ਮਰਜ਼ੀ ਲਓ, ਸਾਰਾ ਤੁਹਾਨੂੰ ਉੱਥੋਂ ਮਿਲ ਜਾਏਗਾ 100 ਰੁਪਏ ਦਾ ਨਾ। ਤੇ 50 ਰੁਪਏ ਦਾ ਲਿਖਿਆ ਹੋਇਆ, ਦੇਖੋ ਇੱਥੇ ਲਿਖਿਆ 50 ਰੁਪਏ, 50 100 ਰੁਪਏ ਤੱਕ ਦਾ ਮਿਲ ਜਾਏਗਾ ਤੁਹਾਨੂੰ। ਜਿਹੜਾ ਮਰਜ਼ੀ ਕੋਈ ਪੀਸ ਲੈ ਸਕਦੇ ਹੋ ਤੁਸੀਂ, ਜਿਹੜਾ ਤੁਹਾਨੂੰ ਪਸੰਦ। ਕੀ ਰੇਟ ਆ ਵੀਰੇ ਇਹਨਾਂ ਦਾ? ਇਹਨਾਂ ਦਾ ਕੀ ਰੇਟ ਆ? 200 ਰੁਪਏ ਦਾ। ਲੋ ਜੀ, ਗਰਮ ਕੱਪੜੇ ਤੁਹਾਨੂੰ ਮਿਲ ਜਾਣਗੇ 200 ਰੁਪਏ ਦਾ ਓਨਲੀ। ਇਹੋ ਜਿਹੀ ਕੁਆਲਿਟੀ 200 ਰੁਪਏ ਦਾ, ਜੋ ਕਿ ਕਾਫੀ ਜਿਹੜਾ ਹੈ ਸੇਲ ਹੀ ਸੇਲ ਕਾਫੀ ਮਸ਼ਹੂਰ ਹੈ। ਇੱਥੇ ਤੱਕ ਤੁਹਾਨੂੰ ਡਰਾਈ ਫਰੂਟ ਵੀ ਮਿਲ ਜਾਏਗਾ। ਕੀ ਰੇਟ ਹੈ ਇਹਨਾਂ ਦਾ?
300 ਰੁਪਏ ਕਿਲੋ।
300 ਰੁਪਏ ਕਿਲੋ। ਵਧੀਆ ਕੁਆਲਿਟੀ ਹੈ,
ਕੁਆਲਿਟੀ ਤੁਹਾਡੇ ਸਾਹਮਣੇ ਹੀ ਆ।
300 ਰੁਪਏ ਕਿਲੋ ਮਿਲ ਜਾਏਗਾ। ਦੇਖੋ, 300 ਰੁਪਏ ਕਿਲੋ ਮਿਲ ਜਾਏਗਾ। ਦੇਖੋ,
300 300।
ਬਹੁਤ ਗੰਦਾ ਕੁਆਲਿਟੀ ਹੈ ਭਾਈ, ਲੈਣਾ ਨਾ ਲੈਣਾ ਤੁਹਾਡੀ ਆਪਣੀ ਮਰਜ਼ੀ ਹੈ, ਪਰ ਦਿਖਾਉਣਾ ਮੇਰਾ ਫਰਜ਼ ਹੈ।
ਚਾਰ ਗਮਲੇ 100 ਦੇ, ਚਾਰ ਗਮਲੇ ਛੋਟੇ 100 ਦੇ ਚਾਰ। ਵੱਡੇ ਲੈਣੇ 100 ਦੇ ਦੋ ਹੈ, ਵੱਡੇ 100 ਦੇ ਦੋ।
ਇਹੋ ਜਿਹੇ ਗਮਲੇ ਤੁਹਾਨੂੰ ਮਿਲ ਜਾਣਗੇ 100 ਰੁਪਏ ਦੇ ਚਾਰ।
ਤੇ ਚਾਰ ਗਮਲੇ 100 ਦੇ, ਚਾਰ ਗਮਲੇ ਛੋਟੇ 100 ਦੇ ਚਾਰ। ਵੱਡੇ ਲੈਣੇ 100 ਦੇ ਦੋ ਹੈ, ਵੱਡੇ 100 ਦੇ ਦੋ।
ਸੇਲ ਹੀ ਸੇਲ ਤੁਹਾਨੂੰ ਦੇਖਣ। ਇੱਥੇ ਤੁਹਾਨੂੰ ਬੂਟ ਮਿਲ ਜਾਏਗਾ ਨਾ, ਤੇ 100 ਰੁਪਏ, 50 ਰੁਪਏ, 100 ਰੁਪਏ, 50 ਰੁਪਏ ਸੇਲ ਤੁਹਾਨੂੰ ਮਿਲ ਜਾਏਗਾ ਨਾ। ਤੁਸੀਂ ਦੇਖ ਸਕਦੇ ਹੋ 100 ਰੁਪਏ ਦਾ ਮਿਲ ਜਾਏਗਾ। ਤੇ ਆਹ ਦੇਖੋ ਜੀ, ਜਿਹੜਾ ਮਰਜ਼ੀ ਪੀਸ ਲਓ 100 ਰੁਪਏ ਦਾ। ਲੇਡੀਜ਼ ਇਹੋ ਜਿਹੀ ਕੁਆਲਿਟੀ ਹੈ ਸਾਰਾ, ਤੁਸੀਂ ਦੇਖ ਸਕਦੇ ਹੋ ਨਾ।
ਆਓ ਜੀ ਆਓ, 100 ਰੁਪਏ, 100 ਰੁਪਏ, 100 ਰੁਪਏ। ਸ਼ਰਟ 200 ਰੁਪਏ, 250, 150, 350, 100 ਰੁਪਏ।
ਇਹੋ ਜਿਹੀ ਸੇਲ ਹੈ। ਇਹ ਆ ਗਿਆ ਜੀ ਮੁਰਗਾ ਚੌਂਕ, ਠੀਕ ਆ, ਮੁਰਗਾ ਚੌਂਕ।
ਕੀ ਲੈਣ ਲੱਗਾ?
ਤੇ ਇੱਧਰ ਵੀ ਤੁਹਾਨੂੰ ਸੇਲ ਮਿਲ ਜਾਏਗਾ ਦੇਖਣ ਨੂੰ, ਠੀਕ ਆ। ਤੇ ਲਗਭਗ ਸੇਲ ਇਹ ਸਾਰਾ ਸੜਕ ਜਿਹੜਾ ਸੇਲ ਹੀ ਸੇਲ ਨਾਲ ਭਰਿਆ ਹੋਇਆ ਵਾ। ਇੱਧਰ ਵੀ ਸੇਲ ਭਰਿਆ ਹੋਇਆ ਨਾ, ਤੁਹਾਨੂੰ ਬੇਗ ਮਿਲ ਜਾਏਗਾ ਨਾ। ਕੀ ਰੇਟ ਆ ਬੇਟਾ ਬੇਗ ਦਾ? 250 ਰੁਪਏ ਦਾ।
500 ਦੇ ਦੋ ਆਈ।
500 ਰੁਪਏ ਦੇ ਦੋ।
ਕਿੱਥੋਂ ਆਏ ਹੋ ਵੀਰੇ ਤੁਸੀਂ? ਲੁਧਿਆਣੇ ਤੋਂ ਆਏ ਹੋ। ਸੋ ਜੀ ਬੜੀ ਦੂਰੋਂ ਜਿਹੜੇ ਦੁਕਾਨਦਾਰ ਨੇ ਨਾ ਪਹੁੰਚਦੇ ਨੇ ਨਾ, ਤੁਹਾਨੂੰ 250 ਰੁਪਏ ਦਾ ਮਿਲ ਜਾਏਗਾ ਬੇਗ, ਜਿਹੜਾ ਮਰਜ਼ੀ ਬੇਗ ਲਓ, ਇਹੋ ਜਿਹੀ ਕੁਆਲਿਟੀ ਹੈ ਬੇਗਾਂ ਦੀ ਨਾ, best quality of Ahmedgarh 26 January sale. ਆ ਹੈ ਜੀ ਮੁਰਗਾ ਚੌਂਕ, ਮੁਰਗਾ ਚੌਂਕ ਦੇ ਸਾਹਮਣੇ ਤੁਹਾਨੂੰ 200 ਰੁਪਏ ਦਾ, ਠੀਕ, ਜਿਹੜਾ ਮਰਜ਼ੀ ਲਓ,
200 ਹੀ 200। ਹਾਂਜੀ ਹਾਂਜੀ ਵੀਰੇ, 200 200, ਜਿਹੜਾ ਮਰਜ਼ੀ ਵੀਰੇ ਤੇ ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਲਓ, 200 ਰੁਪਏ ਦਾ ਓਨਲੀ ਮਿਲ ਜਾਏਗਾ ਤੁਹਾਨੂੰ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਨਾ ਸੇਲ ਹੀ ਸੇਲ ਦੇਖੋ,
ਮੰਡੀ ਅਹਿਮਦਗੜ੍ਹ ਦੀ 26 ਦੀ ਸੇਲ।
ਮੰਡੀ ਅਹਿਮਦਗੜ੍ਹ ਸ਼ਹਿਰ ਦਾ 26 ਜਨਵਰੀ ਦਾ ਸੇਲ।
ਹਾਂਜੀ ਹਾਂਜੀ, 26 ਜਨਵਰੀ ਦੀ।
ਲਓ ਜੀ ਲਓ,
200 300 200 300
300 ਕਿੰਨੇ ਦਾ ਜੀ ਇਹ?
200 ਰੁਪਏ
200 ਰੁਪਏ ਦਾ। ਲਓ ਜੀ 200 ਰੁਪਏ ਦਾ ਮਿਲ ਜਾਏਗਾ ਤੁਹਾਨੂੰ, ਠੀਕ ਆ। ਕਿੱਥੇ ਮਿਲੇਗਾ ਇਹ? ਮੁਰਗਾ ਚੌਕ, ਮੁਰਗਾ ਚੌਕ ਆ, ਮੁਰਗਾ ਚੌਕ ਦੇ ਸਾਹਮਣੇ ਤੁਹਾਨੂੰ ਇਹ ਸ਼ਾਪ ਤੇ ਮਿਲ ਜਾਏਗਾ, 200 ਰੁਪਏ ਦਾ ਓਨਲੀ ਮਿਲ ਜਾਏਗਾ, ਠੀਕ ਆ।
ਅਹਿਮਦਗੜ੍ਹ, ਅਹਿਮਦਗੜ੍ਹ ਮੁਰਗਾ ਚੌਕ।
ਤੇ ਕਿੰਨੇ ਦਾ ਇਹ ਮਿਲ ਜਾਏਗਾ?
300 ਰੁਪਏ ਵੀਰੇ, 500 ਵਾਲਾ 300 ਰੁਪਏ।
300 ਰੁਪਏ ਦਾ। ਓਕੇ ਓਕੇ, ਕਹਾਂ ਸੇ ਆਏ ਹੋ?
ਅਭੀ ਲੋਕਲ ਵੀਰੇ।
ਲੋਕਲ ਹੀ ਹੋ ਤੁਸੀਂ? ਓਕੇ ਓਕੇ, ਸਰਦੀ ਵਾਲੇ ਸੂਟ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਕੀ 200 ਰੁਪਏ, ਓਨਲੀ 200 ਰੁਪਏ ਮਿਲ ਜਾਏਗਾ।
200 रुपए में, 200।
ये कौन से सूट है?
ये शनील का है, वेलवेट का है, पश्मीने का है, पाकिस्तानी भी होते हैं, सब होते हैं हमारे पास, सब तरह के सूट।
अच्छा अच्छा, पाकिस्तानी सूट भी होते हैं? क्या रेट में मिलते हैं?
250, 300, 400 सब रेंज का सूट मिलता है।
आप लोकली हो यहाँ पे? लोकली हो या बाहर से हैं?
हाँ, हम लोकल ही है, पक्की दुकान है हमारी, यहीं पे
पक्की दुकान है आपकी, ਠੀਕ ਹੈ ਜੀ, ਇਹਨਾਂ ਦੀ ਪੱਕੀ ਦੁਕਾਨ ਹੈ, ਠੀਕ ਹੈ, MK collection ਦੇ ਤੇ ਇੱਥੇ ਸੂਟ ਤੁਹਾਨੂੰ ਮਿਲ ਜਾਏਗਾ, ਠੀਕ ਆ।
ये हमारा MK collection, MK कलेक्शन मुर्गा चौक पे दुकान है।
ठीक है ठीक है, मुर्गा चौक पे दुकान है इनकी। सो 200 रुपये में लो जी, चेक करो जी, ਤੁਹਾਨੂੰ ਮਿਲ ਜਾਏਗਾ 200 ਰੁਪਏ ਦਾ ਮਿਲ ਜਾਏਗਾ, ਓਨਲੀ 200, 200 ਰੁਪਏ में
ये 200 रुपये में है पूरा पश्मीना। देखो आप, रेटों की गारंटी है फुल। 200 रुपये में 5 मीटर, 5 मीटर।
5 ਮੀਟਰ, 5 ਮੀਟਰ ਤੁਹਾਨੂੰ ਮਿਲ ਜਾਏਗਾ 200 ਰੁਪਏ ਦੇ ਵਿੱਚ, ਠੀਕ ਹੈ ਜੀ। ਤੁਹਾਨੂੰ ਇਹੋ ਜਿਹੇ ਆਰਟੀਕਲ ਦੇ ਮਿਲ ਜਾਣਗੇ ਨਾ 250 ਰੁਪਏ ਦਾ ਓਨਲੀ। ਇਹ ਰੇਲਵੇ ਸਟੇਸ਼ਨ ਦੇ ਸਾਹਮਣੇ ਤੁਹਾਨੂੰ ਸੇਲ ਦੇਖਣ ਨੂੰ ਮਿਲ ਜਾਏਗਾ, ਠੀਕ ਆ। ਤੇ ਦੇਖ ਸਕਦੇ ਹੋ
बढ़िया है, 100 रुपए में।
ਇਹੋ ਜਿਹੀ ਸੇਲ ਦੇਖਣ ਨੂੰ ਮਿਲ ਜਾਏਗਾ, ਜੋ ਕਿ ਕਾਫੀ ਮਸ਼ਹੂਰ ਹੈ। ਤੇ ਇਹ ਜਿਹੜਾ ਸੇਲ ਹੈ ਨਾ, ਇੱਥੇ ਤੁਹਾਨੂੰ ਆਹ ਕੁਛ ਮਿਲ ਜਾਏਗਾ ਨਾ, ਜਵਾਕਾਂ ਦੇ ਖਿਡੌਣੇ ਮਿਲ ਜਾਣਗੇ।
350 ਰੁਪਏ ਬੂਟ, 350 ਸੇਲ ਲੱਗ ਚੁੱਕੀ ਆ ਬੂਟ 350, ਆ ਜਾਓ ਜੀ 350 ਬੂਟ।
ਕਿੰਨੇ ਦਾ ਜੀ ਇਹਨਾਂ ਦਾ? 50 ਰੁਪਏ ਦਾ ਮਿਲ ਜਾਏਗਾ, ਦੇਖੋ ਹਨਾ, ਓਨਲੀ 50 ਰੁਪਏ ਦਾ, ਠੀਕ ਆ। ਤੁਸੀਂ ਦੇਖ ਸਕਦੇ ਹੋ ਇਹੋ ਜਿਹੀ ਟੋਪੀਆਂ ਨੇ, ਜਿਹੜਾ ਮਰਜ਼ੀ 50 ਰੁਪਏ ਦਾ। ਕਿੱਥੋਂ ਆਏ ਜੀ ਤੁਸੀਂ? ਲੋਕਲ ਹੀ ਹੋ? ਠੀਕ ਹੈ ਜੀ, ਠੀਕ ਆ। ਹਰ ਸਾਲ ਆਉਂਦੇ ਹੋ? ਹਰੇਕ ਸਾਲ ਆਉਂਦੇ ਹੋ, ਠੀਕ ਹੈ ਜੀ, ਠੀਕ। ਇਹੋ ਜਿਹੇ ਸੂਟ ਮਿਲ ਜਾਣਗੇ। ਹਾਂ, ਕੀ ਰੇਟ ਹੈ ਜੀ ਇਹਨਾਂ ਦਾ? 50 ਰੁਪਏ ਦਾ, ਓਨਲੀ 50 ਰੁਪਏ ਦਾ। ਲੋ ਜੀ 50 ਰੁਪਏ ਦਾ ਮਿਲ ਜਾਏਗਾ ਤੁਹਾਨੂੰ, ਤੇ ਦੇਖ ਸਕਦੇ ਹੋ ਨਾ ਇਹੋ ਜਿਹੇ ਸੂਟ।
ਸੈਂਪਲ ਲਾ ਰੱਖਿਆ ਇਹਨਾਂ ਨੇ, 50-50 ਰੁਪਏ ਦਾ ਸੂਟ ਤੁਹਾਨੂੰ ਮਿਲ ਜਾਏਗਾ। ਦੇਖ ਸਕਦੇ ਹੋ ਨਾ, ਇਹੋ ਜਿਹਾ ਸੂਟ ਹੈ ਓਨਲੀ 50 ਰੁਪਏ ਦਾ।
100 ਰੁਪਏ ਦੀ ਥੱਲੀ।
100 ਰੁਪਏ ਦੀ ਪੈਂਟ ਤੇ ਬਾਹਰ ਵੀ ਮਿਲ ਜਾਏਗਾ ਨਾ।
ਬੇਰ ਹੈ ਬਈ।
ਕਿੰਨੇ ਦਾ? ਕਿੰਨੇ ਦਾ ਜੀ?
ਇਹ 10 ਰੁਪਏ ਦੀ ਪੂੜੀ ਹੁੰਦੀ ਆ।
10 ਰੁਪਏ ਦੀ ਪੂੜੀ।
ਹਾਂ,
10 ਰੁਪਏ ਦੀ ਪੂੜੀ ਮਿਲ ਜਾਏਗਾ ਬਾਹਰ ਦੀ।
200 200 lower T shirt 200 200 200 200 200 200 200 lower T shirt 200 200।
200 रुपये।
हाय हाय।
जॉर्जेट का सूट 50 रुपये, 100 रुपये। वेलवेट का सूट 250 रुपये। सिले सिलाई सूट कुर्ता पजामा 200 रुपये।
बेटा कहाँ से आए हो?
जॉर्जेट का सूट 50 रुपये, 100 रुपये। वेलवेट का रुपये।
इतनी दूर से आए हो? क्या रेट मिल रही है?
200 रुपये। कुर्ता पजामा 200 रुपये।
50 रुपए का?
जॉर्जेट 50
कौन सा 50 रुपए का है?
का है, 100 का है, 250 का है, 200 का है, 200
सिलाई सूट 250 रुपये।
ठीक है ठीक है। कहाँ से आए हो?
जिला मुजफ्फरनगर।
मुजफ्फरनगर से आए हो, इतनी दूर से आए हो?
कुर्ता पजामा रुपये।
ठीक है ठीक है। ਸੋ ਜੀ ਵੀਰ ਆਏ ਨੇ ਮੁਜ਼ੱਫਰਨਗਰ ਤੋਂ। ਠੀਕ ਹੈ ਠੀਕ ਹੈ ਬਾਬੂ, ਓਕੇ।
वेलवेट का सूट 250 रुपये। सिले सिलाई सूट 200 रुपये।
ਸੋ ਇਹੋ ਜਿਹਾ ਕੁਛ ਨਜ਼ਾਰਾ ਹੈ ਮੰਡੀ ਅਹਿਮਦਗੜ੍ਹ ਸ਼ਹਿਰ ਦਾ, 26 ਜਨਵਰੀ ਦਾ ਸੇਲ ਜੋ ਕਿ ਕਾਫੀ ਮਸ਼ਹੂਰ ਹੈ ਜੀ। ਠੀਕ ਆ, ਤੇ ਸੇਲ ਅਹਿਮਦਗੜ੍ਹ ਰੇਲਵੇ ਸਟੇਸ਼ਨ ਦੇ ਸਾਹਮਣੇ ਤੋਂ ਸ਼ੁਰੂ ਹੋ ਜਾਂਦਾ ਹੈ। ਟੈਂਪੂ ਅੱਡਾ ਸਾਹਮਣੇ ਹੈ, ਟੈਂਪੂ ਅੱਡੇ ਤੋਂ ਲੈ ਕੇ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੋਂ ਲੈ ਕੇ ਮੁਰਗਾ ਚੌਕ, ਧੂਰਕੋਟ ਚੌਂਕ ਤੱਕ ਇਹ ਜਿਹੜਾ ਸੇਲ ਹੈ ਇਹ ਲੱਗਦਾ ਹੈ। ਤੇ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ, ਮੁਜ਼ੱਫਰਨਗਰ ਤੋਂ, ਯੂਪੀ ਤੋਂ ਵੀ ਜਿਹੜੇ ਦੁਕਾਨਦਾਰ ਨੇ ਇਸ ਜਗ੍ਹਾ ਤੇ ਸੇਲ ਕਰਨ ਵਾਸਤੇ ਪਹੁੰਚਦੇ ਨੇ। ਤੇ ਇਹੋ ਜਿਹੀ ਮਾਰਕੀਟ ਹੈ ਮੰਡੀ ਅਹਿਮਦਗੜ੍ਹ ਸ਼ਹਿਰ ਦਾ, ਜੋ ਕਿ 26 ਜਨਵਰੀ ਨੂੰ ਸੇਲ ਲੱਗਦਾ ਹੈ। ਤੇ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ ਸੇਲ ਕਰਨ ਵਾਸਤੇ ਇਸ ਜਗ੍ਹਾ ਤੇ ਪਹੁੰਚਦੇ ਨੇ ਤੇ ਬੜੀ ਰੌਣਕਾਂ ਲੱਗੀਆਂ ਹੁੰਦੀਆਂ ਨੇ, ਸੜਕਾਂ ਜਾਮ ਹੋ ਜਾਂਦੀਆਂ ਨੇ, ਜਿਵੇਂ ਤੁਸੀਂ ਵੀਡੀਓ 'ਚ ਦੇਖਿਆ। ਤੇ ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਇਹ ਵੀਡੀਓ ਵਧੀਆ ਲੱਗਿਆ ਹੋਵੇਗਾ, ਤੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫਿਰ ਤੋਂ ਇੱਕ ਨਏ ਵਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।